ਹਾਏ ਹਾਏ ਪੁੱਤ ਚੰਨੀ ਵੈਦ ਜੀ, ਮੇਰਾ ਤਾਂ ਢਿੱਡ ਗੜੂੰ ਗੜੂੰ ਕਰੀ ਜਾਂਦਾ ਹੈ, ਮੱਚੀ ਜਾਂਦਾ ਹੈ ਕਾਲਜਾ, ਦੇਖਿਓ ਨਬਜ ਫੜ ਕੇ।
ਓਏ ਚਾਚਾ, ਓ ਨਬਜ ਫੜਨ ਦੀ ਕੀ ਲੋੜ ਆ ਯਾਰ, ਤੇਰਾ ਢਿੱਡ ਦੁਖਦਾ, ਢਿੱਡ 'ਚ ਇਨਫੈਕਸ਼ਨ ਹੈ। ਹਾਂ।
ਓ ਕਿਉਂ ਚਾਚੇ, ਤੈਨੂੰ ਆਖਿਆ ਸੀ ਨਾ ਵੀ ਨਬਜ ਦੇਖਣ ਦੀ ਲੋੜ ਨਹੀਂ, ਚੰਨੀ ਵੈਦ ਤਾਂ ਬੜਾ ਘੈਂਟ ਆ, ਬਿਨਾਂ ਨਬਜ ਦੇਖੇ ਹੀ ਬੰਦੇ ਨੂੰ ਦੇਖ ਕੇ ਬਿਮਾਰੀ ਦੱਸ ਦਿੰਦਾ।
ਓਏ ਸਵਾ ਬਿਮਾਰੀ ਦੱਸ ਦਿੰਦਾ? ਦੱਸਿਆ ਤਾਂ ਮੈਂ ਆ ਵੀ ਮੇਰਾ ਢਿੱਡ ਦੁਖਦਾ ਭਾਈ ਤੇ ਭੈਣੋ। ਓਏ ਪਕੌੜੇ ਖਾਧੇ ਹੋਣਗੇ ਚਾਚਾ ਤੈਨੇ।
ਉਹ ਕਾਹਨੂੰ ਪੁੱਤ ਪਕੌੜੇ ਖਾਧੇ, ਮੈਨੂੰ ਤਾਂ ਚਿੱਬੜਾਂ ਦੀ ਚਟਨੀ ਨੇ ਮਾਂਜਤਾ। ਉਹ ਕੋਈ ਨਾ, ਕੋਈ ਨਾ, ਸਭ ਠੀਕ ਹੋ ਜੂ, ਤੂੰ ਚਿੰਤਾ ਨਾ ਕਰ, ਚੰਨੀ ਵੈਦ ਹੈਗਾ ਨਾ।
ਇਹ ਲੈ, ਲਵਾ ਟੀਕਾ ਚਾਚੇ।
ਓਏ ਕੰਜਰ ਦਿਆ, ਓਏ ਲੋਕ ਪੁੜੇ 'ਚ ਟੀਕਾ ਲਾਉਂਦੇ ਆ ਦੂਜੇ ਡਾਕਟਰ, ਤੂੰ ਢਿੱਡ 'ਚ ਹੀ ਲਾਉਣ ਨੂੰ ਫਿਰਦਾ ਓਏ ਭਾਈਓ ਤੇ ਭੈਣੋ। ਓ ਯਾਰ ਦੁਖਦਾ ਤੇਰਾ ਢਿੱਡ ਆ, ਢਿੱਡ 'ਚ ਟੀਕਾ ਲੱਗੂ। ਓਏ ਸੁਖਿਆ, ਪੁੱਠੀ ਗੱਲ ਨਾ ਕਰ, ਢਿੱਡ 'ਚ ਟੀਕਾ ਕੌਣ ਲਾਉਂਦਾ? ਪੁੜੇ 'ਚ ਲਾਉਂਦੇ ਹੁੰਦੇ ਆ, ਭਾਵੇਂ ਬਿਮਾਰੀ ਜੋ ਮਰਜ਼ੀ ਹੋਵੇ, ਦੁੱਖ ਦਾ ਜੋ ਮਰਜ਼ੀ ਹੋਵੇ।
ਓ ਚਾਚਾ, ਤੈਨੂੰ ਨਹੀਂ ਪਤਾ, ਮੈਂ ਬੜਾ ਸਰਬੀਲਾ ਡਾਕਟਰ ਐ। ਢਿੱਡ 'ਚ ਟੀਕਾ ਲਾਉਣਾ ਮੈਂ, ਜੇ ਪੁੜੇ 'ਚ ਟੀਕਾ ਲਾਵਾਂ, ਮੈਨੂੰ ਤੇਰੇ ਪੁੜੇ ਦਿਖ ਜਾਣਗੇ, ਮੈਨੂੰ ਸ਼ਰਮ ਆਊਗੀ ਯਾਰ। ਆਹੋ।